ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਬਲੌਗਿੰਗ ਦਾ ਦੂਸਰਾ ਦਿਨ ਤੇ ਅੱਜ ਘਰ ਢਾਉਣ ਦਾ ਤੀਸਰਾ ਦਿਨ ਆ, ਚੌਥਾ। ਤੇ ਚੌਹਾਂ ਦਿਨਾਂ 'ਚ ਕੁਝ ਇੰਨਾ ਢੱਠਾ ਜੇ। ਤੇ ਮੀਂਹ ਡਿਆ ਪੈਣ, ਤੁਸੀਂ ਵਿਊ ਚੈੱਕ ਕਰੋ।
हम बारिश में काम करते होते हैं क्या? हम नाइट को भी
ਤੇ ਇੰਨਾ ਕੁ ਲੱਥਾ ਜਿਹਾ ਸਰੀਆ ਜਿਹਾ, ਉਹ ਬੜਾ ਮੁਸ਼ਕਲ ਡਿਆ ਲੱਥਣਾ। ਤੇ ਹੁਣ ਅੱਜ ਅਸੀਂ ਆਹ ਢਾਉਣਾ ਹੈਗਾ ਸਾਰਾ। ਤੇ ਬਾਅਦ ਕੱਲ੍ਹ ਅਸੀਂ ਆਹ ਇੱਟਾਂ ਝਾੜਾਂਗੇ, ਅੱਜ ਢਾਵਾਂਗੇ ਨਹੀਂ ਤੇ ਫਿਰ ਜੇ ਢੱਠ ਗਿਆ ਤੇ ਫਿਰ ਟਾਈਮ ਨਾਲ ਇੱਟਾਂ ਲੱਗ ਪਾਂਗੇ ਝਾੜਨ। ਤੇ ਫਿਲਹਾਲ ਤੇ ਇੱਟਾਂ ਹੀ ਝਾੜਾਂਗੇ ਬਾਹਰ। ਤੇ ਹੁਣ ਅਸੀਂ ਢਾਹ ਕੇ ਨਾ ਅੱਧੀਆਂ ਅੱਧੀਆਂ ਕੰਧਾਂ ਕਰ ਲਈਏ ਹੋਰ, ਤੇ ਤੁਹਾਨੂੰ ਫਿਰ ਦਿਖਾਉਂਦੇ ਆਂ। ਠੀਕ ਹੈ ਜੀ। ਗਾਇਸ, ਹੁਣ ਅਸੀਂ ਲੱਗੇ ਆਂ ਰੋਟੀ ਖਾਣ ਤੇ ਇੰਨਾ ਕੁ ਟੁੱਟਾ ਜੇ। ਤੇ ਆਏ ਦੋ ਵੀਰ, ਆਏ ਵੀਰ ਦੋ। ਗਾਇਸ, ਆਹ ਡਿੱਗਤਾ ਜੇ ਤੇ ਹੁਣ ਅਸੀਂ ਚੱਲੇ ਆਂ ਥੱਲੇ। ਆਹ ਸੁੱਟਿਆ ਜੇ ਆਹ ਆਪਣਾ ਕਿੱਡਾ ਤਗੜਾ। ਬੂਹੇ ਦਾ ਵੇਖੋ ਕੀ ਹਾਲ ਕੀਤਾ ਜੀ। ਬੂਹੇ ਦਾ ਵੇਖੋ। ਅਸੀਂ ਸੁੱਟ ਦਿੰਦੇ ਆਂ।
ਚਲੋ ਠੀਕ ਹੈ ਜੀ, ਬਲੌਗ the and ਕਰਦੇ ਹਾਂ। ਵੀਡੀਓ ਜ਼ਿਆਦਾ ਵੱਡੀ ਬਣ ਗਈ ਹੈ ਤੇ ਚਲੋ ਠੀਕ ਹੈ ਜੀ।